ਦਰਸ਼ਨ ਕਰੋ ਜੀ Gurudwara betma sahib ਦੇ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਵੀਡੀਓ, ਸੌਰੀ ਸੌਰੀ ਇੱਕ ਹੋਰ ਨਵੀਂ ਵੀਡੀਓ ਨਹੀਂ, ਪਹਿਲੀ ਵੀਡੀਓ। ਇਹ ਉਹੀ ਵੀਡੀਓ ਹੈ ਜਿਹਨੂੰ ਅੱਜ ਕੱਲ੍ਹ ਬਲੌਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅੱਜ ਸਾਨੂੰ ਕੰਮ ਤੋਂ ਸੀ ਛੁੱਟੀ ਅਤੇ ਅਸੀਂ ਸੋਚਿਆ ਚਲੋ ਕਿਉਂ ਨਾ ਥੋੜ੍ਹੇ ਜਿਹੇ ਪਾਪ ਧੋ ਲਏ ਜਾਣ ਅਤੇ ਨਾਲ ਦੇ ਨਾਲ ਕੁਛ ਸਾਡੇ ਸੱਜਣ ਮਿੱਤਰ ਨੇ, ਉਹ ਵੀ ਵੀਡੀਓ ਦੇਖ ਕੇ ਆਪਣੇ ਕੁਛ ਪਾਪ ਧੋ ਲੈਣਗੇ। ਅਤੇ ਅਸੀਂ ਸਵੇਰੇ ਉੱਠ ਕੇ ਜਿੰਨਾ ਕੁ ਸਾਨੂੰ ਆਉਂਦਾ ਸੀ ਉਨਾ ਕੁ ਦਮਾਲਾ ਸਜਾ ਕੇ ਅਤੇ ਅਸੀਂ ਤਿਆਰ ਹੋ ਗਏ Gurudwara betma sahib ਜਾਣ ਲਈ। ਸਭ ਤੋਂ ਪਹਿਲਾਂ ਅਸੀਂ ਗੂਗਲ ਬਾਬੇ ਦੀ ਸਹਾਇਤਾ ਲਈ ਅਤੇ ਗੂਗਲ ਬਾਬਾ ਸਾਨੂੰ ਦੱਸ ਰਿਹਾ ਹੈ ਕਿ ਇਹ ਸਾਡੀ ਲੋਕੇਸ਼ਨ ਤੋਂ ਘੱਟੋ ਘੱਟ ਉਨੱਤੀ ਤੋਂ ਤੀਹ ਕਿਲੋਮੀਟਰ ਹੈ। ਮੈਂ ਫਿਲਹਾਲ ਇੰਦੌਰ ਹਾਂ ਅਤੇ ਇਹ ਇੰਦੌਰ ਦੇ ਲਾਗੇ ਹੀ ਇੱਕ ਬੇਟਮਾ ਸ਼ਹਿਰ ਹੈ, ਉੱਥੇ ਗੁਰਦੁਆਰਾ ਹੈ। ਅਸੀਂ ਸਵੇਰੇ ਸਵੇਰੇ ਕੀਤੇ ਕੁਦਰਤ ਦੇ ਦਰਸ਼ਨ ਅਤੇ ਫਿਰ ਅਸੀਂ ਪਾਏ ਚਾਲੇ। ਅਤੇ ਇਹ ਤੁਸੀਂ ਹੁਣ ਦੇਖੋਗੇ ਚਾਲੇ ਪੈ ਰਹੇ ਨੇ। ਮੂੰਹ ਵਿੱਚ ਪਾ ਕੇ ਦੋ ਕੁ ਇਲਾਇਚੀ ਦੇ ਦਾਣੇ ਅਤੇ ਅਸੀਂ ਵਧੇ ਆਪਣੇ ਯਮਰਾਜ ਦੇ ਝੋਟੇ ਵੱਲ ਅਤੇ ਯਮਰਾਜ ਦੇ ਝੋਟੇ 'ਤੇ ਸਵਾਰ ਹੋ ਕੇ ਅਸੀਂ ਕੀਤੀ ਆਪਣੀ ਯਾਤਰਾ ਸ਼ੁਰੂ। ਹੁਣ ਚਲਦੇ ਚਲਦੇ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਬਾਕੀ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ, ਉਹ ਤੁਹਾਨੂੰ ਗੁਰਦੁਆਰਾ ਸਾਹਿਬ ਪਹੁੰਚ ਕੇ ਅਸੀਂ ਪੂਰਾ ਦੱਸਾਂਗੇ। ਉਦੋਂ ਤੱਕ ਤੁਸੀਂ ਵੀ ਸਫ਼ਰ ਦਾ ਲਓ ਆਨੰਦ ਅਤੇ ਅਸੀਂ ਵੀ ਲੈ ਰਹੇ ਹਾਂ ਸਫ਼ਰ ਦਾ ਆਨੰਦ।
ਧੰਨ ਵਾਹਿਗੁਰੂ।
ਦਰਸ਼ਨ ਕਰੋ ਜੀ Gurudwara betma sahib, ਗੁਰਦੁਆਰਾ ਬਾਉਲੀ ਸਾਹਿਬ।
ਅਨਕ
ਇਹ ਅਸਥਾਨ ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਅਸਥਾਨ ਹੈ। ਚਲੋ ਪਹਿਲਾਂ ਅਸੀਂ ਤੁਹਾਨੂੰ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਦੱਸ ਦਿੰਦੇ ਹਾਂ। Gurudwara betma sahib, ਤਵਾਰੀਖ ਗੁਰੂ ਖਾਲਸਾ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਬੂ ਪਹਾੜ ਤੋਂ ਉੱਤਰ ਕੇ ਸਤਨਾਮ ਦਾ ਬੀਜ ਬੀਜਦੇ ਧਾਰਾ ਨਗਰੀ ਪਹੁੰਚੇ। ਪੁਰਾਤਨ ਕਥਾਵਾਂ ਅਨੁਸਾਰ ਧਾਰਾ ਨਗਰੀ ਰਾਜਾ ਗੋਪੀ ਚੰਦ ਦੀ ਨਗਰੀ ਦੇ ਨਾਮ ਤੋਂ ਜਾਣੀ ਜਾਂਦੀ ਹੈ। ਇਸ ਇਲਾਕੇ ਵਿੱਚ ਭੀਲਾਂ ਦਾ ਬਹੁਤ ਆਤੰਕ ਸੀ। ਗੁਰੂ ਜੀ ਨੇ ਉਹਨਾਂ ਨੂੰ ਸ਼ਾਂਤੀ ਅਤੇ ਭਾਈਚਾਰੇ ਦਾ ਉਪਦੇਸ਼ ਦਿੱਤਾ। ਦੰਤ ਕਥਾਵਾਂ ਦੇ ਅਨੁਸਾਰ ਗੁਰੂ ਜੀ ਦੀ ਕਿਰਪਾ ਨਾਲ ਇੱਥੇ ਦਾ ਪਾਣੀ ਪੀਣ ਯੋਗ ਹੋਇਆ। ਮਿੱਠੇ ਪਾਣੀ ਦੀ ਬਾਉੜੀ ਇੱਥੇ ਅੱਜ ਵੀ ਸੁਸ਼ੋਭਿਤ ਹੈ।
ਇਹ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਦੇ ਦਰਸ਼ਨ, ਬਹੁਤ ਹੀ ਖੂਬਸੂਰਤ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਹਨ। ਪ੍ਰਸ਼ਾਦ ਲੈਣ ਤੋਂ ਬਾਅਦ ਅਸੀਂ ਆਏ ਗੁਰਦੁਆਰਾ ਸਾਹਿਬ ਤੋਂ ਬਾਹਰ ਤੇ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਬਾਉੜੀ ਸਾਹਿਬ ਦੇ।
ਏਕ ਅੱਖਰ ਹਰ ਮਨ ਬਸਤ,
ਇਹ ਉਹੀ ਬਾਉੜੀ ਸਾਹਿਬ ਹੈ ਜਿੱਥੋਂ ਗੁਰੂ ਨਾਨਕ ਦੇਵ ਜੀ ਨੇ
ਨਾਨਕ
ਸੰਗਤਾਂ ਨੂੰ ਮਿੱਠੇ ਪਾਣੀ ਨਾਲ ਨਿਹਾਲ ਕੀਤਾ ਸੀ।
ਨਾਨਕ ਹੋਤ ਨਿਹਾਲ।
ਆਨੰਦ ਗੁਣੇ ਨਿਧਾਨ, ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਓ ਕੀ ਓਟ, ਨਿਆਸਰਿਓ ਕਾ ਆਸਰਾ।
ਹੁਣ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ ਕੁਛ ਪਿਆਰੀ ਪਿਆਰੀਆਂ ਤਸਵੀਰਾਂ ਤੇ ਪਿਆਰੀ ਪਿਆਰੀ ਵੀਡੀਓ ਦੇ ਨਾਲ।
ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ।
ਸੁੰਦਰ ਸਰੋਵਰ ਦਾ ਨਿਰਮਾਣ।
ਹਮਾਰੇ ਇਹ ਕਿਰਪਾ ਕੀਜੈ, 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 ਹਮਾਰੇ ਇਹ ਕਿਰਪਾ ਕੀਜੈ।
ਇਹ Gurudwara Sahib Madhya Pradesh ਦੇ ਇੱਕ ਛੋਟੇ ਜਿਹੇ ਸ਼ਹਿਰ ਬੇਟਮਾ ਵਿੱਚ ਸਥਾਪਿਤ ਹੈ।
ਅਲ ਮਕਰੰਦ ਚਰਨ ਕਮਲ ਸਿਉ, ਅਲ ਮਕਰੰਦ ਚਰਨ ਕਮਲ ਸਿਉ, ਮਨ ਪੇ ਫੇਰ
ਸਰੋਵਰ ਦੇ ਸਾਹਮਣੇ ਯਾਤਰੀ ਨਿਵਾਸ ਤੇ ਲੰਗਰ ਹਾਲ ਹੈ।
ਹਮਾਰੇ ਕਿਰਪਾ ਕੀਜੈ, ਹਮਾਰੇ ਇਹ
ਵੀਡੀਓ ਦੌਰਾਨ ਕੋਈ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਚਾਹਾਂਗੇ। ਕੁਛ ਵੱਧ ਘੱਟ ਬੋਲ ਦਿੱਤਾ ਗਿਆ ਹੋਏ ਤਾਂ ਮਾਫ ਕਰਨਾ।
ਕਿਰਪਾ
ਬਾਕੀ ਹੋਰ ਅਗਲੀ ਵੀਡੀਓ ਜਾਂ ਵਲੋਗ ਵਿੱਚ ਤੁਹਾਡੇ ਲਈ ਹੋਰ ਕੁਛ ਨਾ ਕੁਛ ਜ਼ਰੂਰ ਲੈ ਕੇ ਆਵਾਂਗੇ। ਤਦ ਤੱਕ ਲਈ ਅਸੀਂ ਛਕਦੇ ਹਾਂ ਲੰਗਰ ਅਤੇ ਤੁਸੀਂ ਵੀ ਛਕੋ ਲੰਗਰ। ਅਗਲੀ ਵੀਡੀਓ 'ਚ ਫਿਰ ਮਿਲਾਂਗੇ, ਉਦੋਂ ਤੱਕ ਸਤਿ ਸ੍ਰੀ ਅਕਾਲ।